ਬੱਚਾ ਸੱਟ تاں نئیں لگی؟
ਭਾਈ ਬਚਾਅ ਹੋ ਗਿਆ ਯਾਰ। ਹੈਪੀ, ਚੱਕਾਂ ਮਾੜਾ ਜਿਹਾ ਇਹਨੂੰ, ਪੁੱਤ ਚਾਬੀ ਫੜ ਮੋਟਰਸਾਈਕਲ ਦੀ, ਅੱਛਾ, ਛੱਡੀਂ ਨਾ ਇਹਨੂੰ, ਚਾਬੀ ਫੜ ਕੇ ਰੱਖੀਂ, ਓਕੇ। ਹੈਪੀ, ਇਹਨੂੰ ਪਹਿਲਾਂ ਸਿੱਧੀ ਕਰ ਲਾ ਉਹ ਬੈਟਰੀ ਨੂੰ। ਚੱਲ ਸਿੱਧੀ ਕਰ, ਹਾਂ, ਇੱਥੇ ਰੱਖ ਇਹਨੂੰ ਟਿਕਾਣੇ ਤੇ। ਇਹ ਆਹ ਲੱਥੀ ਤਾਰ ਆ ਦੇ, ਆਹ ਵੀ ਲੱਥ ਗਈ ਆ ਨਾ, ਇੱਕ ਆਹ ਲੱਥ ਗਈ ਯਾਰ।
ਇਹਨੂੰ ਚੱਕ ਬੈਟਰੀ ਨੂੰ ਇਹਨੂੰ।
ਆਹ ਵੀ ਲੱਥੀ ਤਾਰ, ਇਹ ਐਕਸਟਰਾ ਲੱਗਦੀ ਆ ਕਿ ਨਹੀਂ?
ਚੱਕ ਸਹੀ ਇਹਨੂੰ।
ਚੱਲ ਚੱਕ। ਇੱਥੇ ਨਾ ਰੱਖੀਂ, ਇੱਥੇ ਨਾ ਰੱਖੀਂ, ਥੱਲੇ ਨੂੰ ਜਾਣ ਦੇ। ਇੱਥੇ ਰੱਖ ਲਾ, ਹਾਂ। ਤੇ ਆਹ ਤਾਰ, ਇੱਕ ਤਾਰ ਥੱਲੇ ਆ ਦੇ, ਆ ਦੇ। ਹੈਪੀ, ਜੋ ਮਾੜਾ ਜਿਹਾ ਧਿਆਨ ਨਾਲ ਓਏ, ਕਰੰਟ ਕਰੰਟ ਨਾ ਹੁੰਦਾ ਹੋਵੇ।
ਇੱਧਰ ਆ ਪਲੱਸ ਤੇ ਲੱਗਣੀ ਆ, ਇਹਦੀ ਆ।
ਆ ਇਹਦੀ ਆ? ਅੱਛਾ, ਇਹ ਇੱਥੇ ਲੱਗਣੀ ਆ। ਬਾਈ, ਤੇਰੇ ਤੋਂ ਚਾਬੀਆਂ ਹੈਗੀਆਂ ਨਾ? ਚਾਬੀਆਂ ਹੈਗੀਆਂ? ਕੋਈ ਵੀ ਨਹੀਂ ਹੈਗੀ ਚਾਬੀ।
ਲਾਈਟ ਤੇ ਮਾਰੀਂ ਮਾੜੀ।
ਉਹ ਤੇ ਕਿੱਥੇ ਲੱਗੀ ਤੇਰੇ? ਤੇਰੇ ਲੱਗੀ ਆ? ਚੱਲ ਕੋਈ ਨਾ, ਬਚਾਅ ਹੋ ਗਿਆ। ਫੇਰ ਵੀ ਬਚਾਅ ਹੋ ਗਿਆ ਯਾਰ ਨਿਆਣਿਆਂ ਦਾ।
ਪਰੇ ਰੱਖੀਂ ਤੂੰ ਮਾੜਾ ਜਿਹਾ।
ਆ ਮੈਂ ਤਾਂ ਪਰੇ ਰੱਖਿਆ, ਤੂੰ ਮਾੜਾ ਜਿਹਾ ਦੇਖ ਮੇਰਾ ਭਰਾ। ਅੱਛਾ।
ਮਾੜਾ ਸੁੱਚ ਲਾਈਂ ਦਾ ਉਹਦਾ।
ਬਾਈ ਸੁੱਚ ਲਾਈਂ। ਹੈਪੀ, ਆਹ ਤਾਂ ਲੱਗੀ ਨਹੀਂ ਹੈਗੀ।
ਸੁੱਚ ਲੱਗਾ ਆ?
ਸੁੱਚ ਲੱਗਾ ਭਾਈ, ਲਾਈਟ ਨਹੀਂ ਆਉਂਦੀ।
ਹੈਪੀ, ਦੋਨੇ ਲਾਉਣੀਆਂ ਪੈਣੀਆਂ ਮੈਨੂੰ ਲੱਗਦਾ ਬੈਟਰੀਆਂ, ਫੇਰ ਆਉਣਾ ਕਰੰਟ। ਹੈਪੀ, ਆ ਦੇ ਓਏ। ਆ ਦੇ, ਆ ਦੇ, ਆ ਦੇ, ਆ ਦੇ। ਉਹ ਆ ਟੁੱਟ ਗਿਆ ਜੁਗਾੜ ਜਿਹਾ ਨਾ, ਆ ਦੇ।
ਇਹ ਨਹੀਂ ਹੋਣਾ ਹਲੇ ਯਾਰ।
ਹੈਂ?
ਇਹ ਨਹੀਂ ਹੱਲ ਹੋਣਾ ਹਲੇ।
ਆਹ ਤਾਰ ਇੱਕ ਯਾਰ, ਕੀ ਕਰੀਏ ਇਹਨਾਂ ਦਾ ਹੁਣ? ਭਾਈ, ਕਿੱਥੇ ਦਾ ਤੂੰ ਯਾਰ? ਸੂਸਾਂ ਤੋਂ ਆਇਆ ਯਾਰ। ਤੇ ਫੇਰ ਹੁਣ ਤੇਰਾ ਕੀ ਕਰੀਏ?
ਸੁੱਚ ਲੱਗਾ?
ਲੱਗਾ ਕਹਿੰਦਾ। ਮੈਂ ਦੇਖਦਾ ਯਾਰ। ਪੁੱਤ ਦੇਖ ਮਾੜਾ ਜਿਹਾ ਮੇਰਾ। ਭਾਈ ਚਾਬੀ ਤਾਂ ਲੱਗੀ ਉਹਦੇ ਕੁੜੀ ਤੋਂ ਆ ਯਾਰ। ਹੈਪੀ, ਹੁਣ ਦੇਖ ਓਏ। ਹੈਪੀ, ਆ ਵੀ ਦੇਖਣ ਲੱਗ ਇਹਦੇ ਨਾਲ ਮਾੜਾ ਜਿਹਾ।
ਇਹ ਇਹਦੇ ਨਾਲ ਲਾ, ਇੱਥੇ ਪਲੱਸ ਤੇ ਲਾਈਂ।
ਆਹ ਮਾੜਾ ਜਿਹਾ ਥੱਲੇ ਕਰਨੀ ਪੈਣੀ ਆ ਨਾ ਇਹਦੇ। ਹਾਂ, ਸਹੀ ਕਰ ਇਹਨੂੰ ਬੈਟਰੀ ਨੂੰ। ਬਾਈ, ਤੁਸੀਂ ਵੀ ਨਾਲ ਸੀਗੇ? ਤੁਸੀਂ ਨਾਲ। ਇਹ ਕਿੱਦਾਂ ਪਲਟ ਗਈ ਆਟੋ? ਫੜ ਹੈਪੀ, ਇਹਨੂੰ ਫੜ, ਇਹਨੂੰ ਵਿੱਚ ਰੱਖ ਦੇ, ਵਿੱਚ ਰੱਖ ਕੇ ਲਾਉਂਦੇ ਆ ਤਾਰ। ਚੱਲ ਇੱਥੇ ਲਾ ਹੁਣ। ਹਾਂ, ਬਚਾਅ ਹੋ ਗਿਆ। ਮੈਂ ਕਹਿੰਦਾ ਨਿੱਕੇ ਨਿਆਣੇ ਨਾਲ ਤੇ ਯਾਰ, ਰੱਬ ਨੇ ਤਾਂ ਬਚਾ ਲਿਆ ਤੁਹਾਨੂੰ ਨਿਆਣਿਆਂ ਕਰਕੇ। ਲਾਵਾਂ? ਚੱਲ। ਮਾਮਾ, ਲਾਈਟ ਆਈ ਹੁੰਦੀ ਤੇ ਚੰਗਿਆੜੇ ਨਿਕਲ ਜਾਣੇ ਇੱਥੋਂ ਵੀ। ਇੱਕ ਇੱਥੇ ਵੀ ਲੱਗਣੀ ਆ ਤਾਰ।
ਇਹ ਤਾਰ ਨਹੀਂ।
ਉਹ ਯਾਰ ਕੀਤਾ ਤੇ ਮੈਂ ਇਹਨੂੰ ਸੀਗਾ।
ਉਹਨੇ ਕਚਰਾ ਕਰ ਦੇਣਾ, ਸਭ ਕਚਰਾ ਕਰ ਦੇਣਾ।
ਇੱਕ ਮਿੰਟ ਰੁਕ ਜਾ।
ਯਾਰ ਬਾਈ, ਪਹਿਲੀ ਗੱਲ ਆ ਯਾਰ, ਤੂੰ ਦਾਰੂ ਪੀਤੀ ਹੈ? ਦਾਰੂ ਪੀਤੀ ਹੈ? ਲੱਗੇ ਪੈਗ ਲੱਗੇ ਬਾਬਾ, ਨਿਆਣੇ ਨਿੱਕੇ ਦੇ ਨਾਲ ਆ। ਪੁੱਤ ਨਾ ਰੋ, ਨਾ ਰੋ ਮੇਰਾ, ਕੋਈ ਨਾ, ਬਚਾਅ ਹੋ ਗਿਆ ਨਾ, ਬਹੁਤ ਇੰਨਾ। ਨਾ ਰੋ।
ਕਿੱਥੇ ਆ?
ਰੋਣਾ ਨਹੀਂ ਅੱਛਾ, ਰੋਣਾ ਨਹੀਂ ਅੱਛਾ। ਤੂੰ ਕਾਹਦੇ ਰੋਂਦੀ ਆ? ਚੁੱਪ ਕਰ, ਕੁਛ ਨਹੀਂ ਹੋਇਆ। ਹਾਂ, ਕੀ ਕਹਿੰਦੀ? ਤੈਨੂੰ ਛੱਡ ਆਉਣਾ ਘਰੇ ਆਪਾਂ ਉਹਦੇ। ਪੁੱਤ ਜੇ ਨਾ ਚੱਲੀ ਜਾਣਾ, ਤੈਨੂੰ ਆਪਾਂ ਘਰੇ ਲੈ ਜਾਣਾ। ਆਪਣੇ ਕੋਲ ਮੋਟਰਸਾਈਕਲ ਹੈਗਾ ਉਹਦੇ।
ਯਾਰ, ਉਹ ਨਾ ਜਦੋਂ ਪਲਟ ਜਿਹਾ ਗਿਆ, ਉਹਦੀਆਂ ਬੈਟਰੀ ਨਾ ਤਾਰਾਂ ਸਾਲੀਆਂ ਨਿਕਲ ਗਈਆਂ ਆ ਪਿੱਛੋਂ। ਬੈਟਰੀਆਂ ਦੋ ਨਹੀਂ ਤੇ ਦੋ ਪਈਆਂ ਇਹਦੇ ਪਿੱਛੇ ਨੀਲੇ ਰੰਗ ਦੀਆਂ। ਤੇ ਉਹ ਨਾ ਲਾਲ ਤਾਰਾਂ ਜਿਹੜੀਆਂ ਦੋ, ਮਤਲਬ ਕਾਲੀਆਂ, ਕਾਲੀ ਦੋ ਹੁੰਦੀਆਂ ਕਿ ਇੱਕ ਤੇ ਲੱਗੀ?
ਕਿੱਥੇ ਲੱਗੀ ਭਾਜੀ? ਕਿੱਥੇ ਲੱਗੀ? ਮੈਂ ਕਿੱਥੇ ਲੱਗੀ ਸੱਟ? ਤੁਹਾਡੇ ਵੀ ਲੱਗੀ? ਕਿੱਥੇ ਲੱਗੀ?
ਪਿੱਛੇ ਪਈਆਂ ਬੈਟਰੀਆਂ।
ਭਾਜੀ, ਮੈਂ ਉਲਟ ਕੇ ਉੱਧਰ ਗਿਆ।
ਯਾਰ ਭਾਜੀ ਯਾਰ, ਪਤਾ ਕਿੱਦਾਂ ਯਾਰ।
ਤੇ ਬੈਟਰੀਆਂ ਦੋ ਹੀ ਆ ਪਿੱਛੇ।
ਚੱਲ ਯਾਰ, ਬਚਾਅ ਹੋ ਗਿਆ, ਕੋਈ ਨਾ। ਮੇਰਾ ਵੀਰ, ਕਿੱਥੋਂ ਲੈ ਕੇ ਆਏ ਨਿਆਣਿਆਂ ਨੂੰ?
ਭਾਜੀ, ਇਹ ਇਹਦੇ ਬੱਚੇ ਆ।
ਅੱਛਾ, ਇਹਨਾਂ ਦੇ ਬੱਚੇ ਆ। ਤੁਸੀਂ ਨਾਲ ਡਰਾਈਵਰ ਬੈਠੇ ਉਦਾਂ?
ਮੈਂ ਸਾਲਮ ਹੈ ਯਾਰ। ਸਾਲਮ ਹੈ ਭਾਜੀ।
ਉਹ ਤਾਂ ਠੀਕ ਆ। ਕਿੱਥੋਂ ਲੈ ਕੇ ਆਏ ਸੀ ਮਤਲਬ ਇਹਨਾਂ ਨੂੰ, ਨਿਆਣਿਆਂ ਨੂੰ?
ਇਹ ਭਾਜੀ ਆਏ ਆਪਣੇ ਝੂਰੇ ਤੋਂ ਅੱਗੇ ਪਿੰਡ ਆ। ਕਿਹੜਾ ਪੁੱਤ ਪਿੰਡ ਆ?
ਮੇਰੀ ਗੱਲ ਸੁਣ।
ਬਹਾਦਰਪੁਰ।
ਤੇ ਬਹਾਦਰਪੁਰ ਤੋਂ ਆਏ ਆ। ਰਹਿੰਦੇ ਕਿੱਥੇ? ਸੂਸਾ?
ਨਾਲ ਜਿਹੜੀ ਚਿੱਟੀ ਕੰਟਰੋਲ ਡੱਬੀ।
ਸੂਸਾ ਰਹਿੰਦੇ ਪੁੱਤ? ਆ ਜਿਹੜਾ ਸੂਸਾ, ਉਹ ਠੀਕ ਆ, ਉਹ ਠੀਕ ਆ।
ਉਹ ਟੁੱਟ ਗਈਆਂ ਆ ਸਾਲੀਆਂ ਦੋਨੇ ਹੀ। ਉਹ ਅਰਥ ਜਿਹੇ ਲੱਗੇ ਹੈਗੇ ਨੇ ਵਿੱਚ, ਉਹ ਚਿੱਟੀ ਜਿਹੀ ਕੰਟਰੋਲਰ ਟੁੱਟ ਗਈ ਆ ਡੱਬੀ। ਹਾਂ, ਉਹ ਇੱਕ ਲਾਲ ਜਿਹੜੀ ਤਾਰ ਆ ਨਾ, ਕੰਟਰੋਲਰ ਜਿਹੜੀ ਪੀਲਾ ਜਿਹਾ ਲੱਗਾ ਤੇਰਾ ਕੰਟਰੋਲਰ, ਉਹਦੇ ਨੂੰ ਉੱਥੋਂ ਥਰੂ ਆਉਂਦੇ ਨਾ, ਉਹਦੇ ਥਰੂ ਹੋ ਕੇ ਉਹ ਕਾਲੀਆਂ ਜਿਹੀਆਂ ਇੱਕ ਉਹਦੀ ਵੀ ਦੋਨੇ ਲੱਥ ਗਈਆਂ ਆ ਭੈਣ ਚੋਦੀਆਂ।
ਅੱਛਾ, ਤੇ ਦੂਜੀਆਂ ਦੋ ਬੈਟਰੀਆਂ ਲੱਗੀਆਂ ਆ?
ਦੂਜੀ ਕੋਈ ਵੀ ਨੀ ਲੱਗੀ ਬੈਟਰੀ, ਬੈਟਰੀ ਸਿਰਫ ਇੱਕ ਲਾਲ ਤਾਰ ਲੱਗੀ ਆ, ਦੂਜੀ ਵੀ ਲੱਥ ਗਈ ਆ ਉਹਦੇ ਨਾਲੋਂ।
ਤੇ ਵੇਖਣਾ ਪੈਣਾ ਕਿਹੜੀ ਕਿੱਦਾਂ ਲੱਗਣੀ ਭੈਣ ਚੋਦ, ਮੁੜ ਕੇ ਗਾਂਹ ਲਾ ਕੇ ਪਟਾਕਾ ਹੀ ਪੈਣਾ।
ਉਹੀ ਤਾਂ ਚੱਕਰ ਆ।
ਵੀਡੀਓ ਕਾਲ ਕਰ ਲਓ। ਤੂੰ ਵੀਡੀਓ ਕਾਲ ਕਰ। ਹੈਪੀ ਹੋਏ ਤੂੰ ਕਹ ਲੱਤ ਲਾਈਏ, ਉੱਪਰ ਲੈ ਕੇ ਚੱਲੀਏ ਇਹਨੂੰ ਪਹਿਲਾਂ ਜਾ।
ਚੱਲ ਠੀਕ ਹੈ।
ਚਲੋ ਪੁੱਤ, ਬਹਿ ਜਾਓ, ਬਹਿ ਜਾਓ। 2 ਮਿੰਟ ਰੁਕ ਜਾ, 2 ਮਿੰਟ ਰੁਕ ਜਾ, 2 ਮਿੰਟ ਰੁਕ ਜਾ।
ਓਏ ਚੱਕਰ ਪਿੰਡ 'ਚ ਜ਼ਿਆਦਾ ਲੱਗਦਾ ਮੈਨੂੰ।
ਕਿਹੜੀਆਂ ਰੋਂਗ ਸਾਈਡ ਆਉਂਦੀਆਂ ਭਰਾ? ਕਿੱਥੇ ਆ? ਰੋਂਗ ਸਾਈਡ ਆ ਇਹ? ਸਿੱਧਾ ਰੋਡ ਆ।
ਆਲ ਦੀ ਸਪੀਡ ਤੇ ਆਉਂਦੀ ਆ।
ਕੋਈ ਗੱਲ ਨਹੀਂ ਫੇਰ, ਮੈਂ ਵੀ ਨਹੀਂ ਯਾਰ ਪਤਾ ਲੱਗਣਾ। ਉਹੀ ਯਾਰ ਦਾਰੂ ਪੀਤੀ ਯਾਰ, ਦਾਰੂ ਪੀਤੀ ਨਾ ਇਹਨਾਂ ਨੇ। ਚੱਲ ਹੈਪੀ ਓਏ, ਪੈਰ ਲਾ ਕੇ ਲੈ ਚੱਲਦੇ ਇਹਨਾਂ ਨੂੰ ਯਾਰ, ਮੀਂਹ ਆ ਜਾਣਾ ਫਿਰ, ਲੈ ਕੇ ਤੇ ਚੱਲੀਏ।
ਅੱਛਾ, ਅੱਛਾ।
ਚਲੋ ਹੈਪੀ, ਕੱਢ ਮਾੜਾ ਜਿਹਾ ਇੱਧਰੋਂ ਯਾਰ, ਲੱਤ ਲੁੱਤ ਲਾ ਲੈਂਦੇ ਇਹਨਾਂ ਨੂੰ, ਚੱਲ। ਭਾਈ ਯਾਰ, ਟਾਈਮ ਨਾ ਖਰਾਬ ਕਰੋ, ਤੁਸੀਂ ਹੈਗੀ ਪੀਤੀ, ਮੇਰਾ ਭਰਾ ਮਜ਼ਾਕ ਨਾ ਰਿਹਾ ਮਜ਼ਾਕ, ਤੇ ਇਹਨੂੰ ਕਰੋ ਬੰਦ। ਆਪਣਾ ਭਰਾਵਾ, ਤੁਹਾਨੂੰ ਲੈ ਚੱਲਦੇ ਆ, ਨਿਆਣੇ ਨਿੱਕੇ ਨਾਲ ਆ, ਤੁਸੀਂ ਪੀਤੀ ਜੇ ਯਾਰ, ਤੁਸੀਂ ਡਰਾਈਵ ਕਰਨ ਦੇ ਆ ਉਤੋਂ।
ਚਲੋ ਭਾਈ।
ਚੱਲ ਯਾਰ ਹੈਪੀ ਓਏ, ਕੱਢੀਏ, ਮੋਟਰਸਾਈਕਲ ਦੀ ਲੱਤ ਲਾ ਦਿੰਦੇ, ਆ ਜਾ, ਮੋਟਰਸਾਈਕਲ ਚਲਾ ਬਾਈ। ਚਲੋ। ਨਿਆਣੇ ਯਾਰ ਨਾਲ ਆ ਬਾਈ ਯਾਰ, ਤੇਰੇ ਵੀ ਕਿੰਨੀਆਂ ਲੱਗੀਆਂ ਸੱਟਾਂ। ਏਦਾਂ ਨਾ ਕਰਿਆ ਕਰੋ ਡਰਾਈਵ ਪੀਤੀ ਜੇ ਯਾਰ, ਤੁਸੀਂ ਚਲਾਉਣ ਦੇ ਯਾਰ, ਨਿਆਣੇ ਭਾਜੀ ਨੂੰ ਬੋਲ ਕੋਈ ਕੁਛ ਤਾਂ ਹੋ ਯਾਰ। ਅਗਰ ਲੱਤ ਲਾ, ਮੈਂ ਧੱਕਾ ਲਾਉਂਦਾ ਇਹਨੂੰ। ਚੱਲ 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 ਚੱਲ। ਚੱਲ ਚੱਲ ਚੱਲ। ਥੱਲੇ ਤੱਕ ਲਾ ਦੇ ਇਹਨਾਂ ਰੋਡ ਤੇ ਮਾੜਾ ਯਾਰ। ਬਾਕੀ ਆਪਾਂ ਦੇਖਦੇ ਆਂ, ਇਹਨੂੰ ਅੰਦਰ ਲੈ ਜਾਂਦੇ ਆ। ਚੱਲ ਮਾਮਾ, ਮੋਟਰਸਾਈਕਲ ਦਾ ਗੇਅਰ ਤੇ ਦੇਖ ਮਾੜਾ ਜਿਹਾ। ਚੱਲ ਚੱਲ ਭਾਜੀ, ਮੈਂ ਧੱਕਾ ਲਾਉਂਦਾ। ਚੱਲ ਚੱਲ ਚੱਲ। ਤੂੰ ਲਾ ਲਾ, ਲਾ ਦੇ ਲੱਤ, ਲਾ ਦੇ। ਲੱਗ ਜੂਗਾ ਨਾ? ਲੱਗ ਜੂਗੀ? ਲਾਵਾਂ ਧੱਕਾ? ਹੈਂ? ਲਾਵਾਂ ਹੋਰ? ਚੱਲ ਚੱਲ ਚੱਲ। ਦੇਖੋ ਜੀ, ਨਿੱਕੇ ਨਿਆਣੇ ਨਾਲ ਆ ਤੇ ਬੰਦਿਆਂ ਨੇ ਦਾਰੂ ਪੀਤੀ ਹੋਈ ਆ, ਨਿਆਣੇ ਰੋਂਦੇ ਪਏ ਵਿਚਾਰੇ। ਯਾਰ ਨਾ ਕਰਿਆ ਕਰੋ ਏਦਾਂ ਡਰਾਈਵ, ਇਕੱਲੇ ਆ, ਜੋ ਮਰਜ਼ੀ ਕਰੋ, ਨਿੱਕੇ ਨਿਆਣੇ ਨਾਲ ਤੁਹਾਡੇ, ਤੁਸੀਂ ਨਾ ਕਰੋ ਇਹ ਕੰਮ। ਸੱਟਾਂ ਲੱਗੀਆਂ ਨਿਆਣਿਆਂ ਦੇ ਵਿਚਾਰੇ ਦਾ ਬਚਾਅ ਹੋ ਗਿਆ, ਰੋੜਾਂ ਰੂੜਾਂ ਲੱਗੀਆਂ। ਮੈਂ ਕਿਹਾ ਹੈਪੀ ਓਏ, ਜੇ ਨਿਆਣਿਆਂ ਦੇ ਲੱਗ ਜਾਂਦੀ ਬਾਬਾ ਸਿਰ ਸਿਰ ਤੇ ਫੇਰ ਗਲਤ ਗੱਲ ਆ ਵੈਸੇ। ਹੈਪੀ, ਕੀ ਕਰਦਾ ਆ?
ਨਾਲੇ ਹੁਣ ਜ਼ੋਰ ਪੈਂਦਾ।
ਛੱਡ ਦੇ ਤੂੰ ਰੇੜ੍ਹ ਆ।
ਰੇੜ੍ਹ ਕਿੱਥੋਂ, ਸਿੱਧਾ ਹੋ ਗਿਆ ਕੰਮ।
ਕੋਈ ਨਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਾਂ ਆ ਗਏ ਆ ਜੀ ਘਰੇ। ਵੀ ਦੇਖ ਲਓ ਵੀ ਕਹਿੰਦੇ ਕਿਸੇ ਦਾ ਵੀ ਭਲਾ ਨਹੀਂ ਕਰਨਾ ਚਾਹੀਦਾ, ਭਲਾ ਕਰਨ ਦਾ ਜ਼ਮਾਨਾ ਨਹੀਂ ਹੈਗਾ, ਵੀ ਭਲਾ ਕਰਨਾ ਬਿਲਕੁਲ ਨਹੀਂ ਚਾਹੀਦਾ। ਆਪਾਂ ਇਸ ਕਰਕੇ ਰੁਕ ਗਏ ਸੀ ਉੱਥੇ, ਕਿਉਂਕਿ ਉੱਥੇ ਸੀਗੇ ਛੋਟੇ ਬੱਚੇ, ਵੀ ਸਾਨੂੰ ਇਹ ਸੀ ਵੀ ਜਿਹੜੇ ਛੋਟੇ ਬੱਚੇ ਆ ਵੀ ਉਹ ਵਿਚਾਰਿਆਂ ਦੇ ਸੱਟਾਂ ਸੁੱਟਾਂ ਗੋਡੇ 'ਤੇ ਲੱਗ ਗਈਆਂ ਸੀ, ਰੋਂਦੇ ਪਏ ਸੀ, ਕੁੜੀਆਂ ਦੋਨੇ ਰੋਂਦੀਆਂ ਪਈਆਂ ਸੀ।
ਤੇ ਇਸ ਕਰਕੇ ਆਪਾਂ ਉੱਥੇ ਰੁਕ ਗਏ ਸੀਗੇ। ਤੇ ਜਿਹੜੇ ਦੋਨੇ ਬੰਦੇ ਸੀ ਨਾ, ਇਹ ਦੋਨਾਂ ਨੇ ਪੀਤੀ ਸੀ ਡਰਿੰਕ, ਇਹਨਾਂ ਨੇ ਡਰਿੰਕ ਕੀਤੀ ਹੋਈ ਸੀ। ਤੇ ਅਸੀਂ ਟਾਂਡੇ ਤੋਂ ਲੈ ਕੇ ਇਹਨਾਂ ਨੂੰ ਭੋਗਪੁਰ ਤੱਕ 12 ਕਿਲੋਮੀਟਰ ਦਾ ਰਾਹ, 6 ਕਿਲੋਮੀਟਰ ਦਾ ਰਾਹ ਸੀ, 6 ਕਿਲੋਮੀਟਰ ਆ ਗਿਆ ਸੀ, ਰਾਹ 'ਚ ਆਟੋ ਪਲਟ ਗਿਆ। ਤੇ ਇਹਨਾਂ ਨੂੰ ਆਪਾਂ ਲੈ ਕੇ ਆਏ ਆ, ਠੀਕ ਆ। ਇਹ ਬੰਦਿਆਂ ਨੇ ਜਦੋਂ ਅਸੀਂ ਇਹਨਾਂ ਨੂੰ ਮੋੜ 'ਤੇ ਲਾ ਤਾ, ਅਸੀਂ ਇਹਨਾਂ ਨੂੰ ਕਿਹਾ ਵੀ ਇੱਥੇ ਆਪਣੇ ਸ਼ਹਿਰ 'ਚ ਆ ਗਏ ਆ ਤੇ ਤੁਸੀਂ ਇੱਦਾਂ ਕਰੋ, ਅਸੀਂ ਤੁਹਾਡੀ ਆਟੋ ਲਗਵਾ ਦਿੰਦੇ ਹਾਂ ਇੱਥੇ ਕਿਤੇ, ਜਾਂ ਸਾਡੇ ਲਾਗੇ ਛਾਗੇ ਕਿਸੇ ਯਾਰ ਦੋਸਤ ਤੋਂ ਲਵਾ ਦਿੰਦੇ ਆ ਵੀ ਸਵੇਰੇ ਇੱਥੋਂ ਆਟੋ ਲੈ ਜਾਓ, ਅਸੀਂ ਤੁਹਾਨੂੰ ਘਰ ਛੱਡ ਆਉਂਦੇ ਹਾਂ, ਬੱਚੇ ਆ ਨਾਲ ਨਾ, ਤਾਂ ਕਰਕੇ। ਇਹ ਬੰਦੇ ਵੀ ਇਹਨਾਂ ਦਾ ਦਿਮਾਗ ਦੇਖੋ ਕਿੱਦਾਂ ਦੀ ਦੁਨੀਆ ਆ, ਵੀ ਕਹਿ ਦਈਏ ਵੀ ਗੁੱਸਾ ਹੀ ਹੁੰਦਾ, ਦਿਲ ਤਾਂ ਕਰਦਾ ਛੱਡ ਦਈਏ। ਤੇ ਇਹਨਾਂ ਨੇ ਕੀਤੀ ਇੱਦਾਂ, ਮੈਂ ਕਿਹਾ ਵੀ ਆਪਣਾ ਭਰਾ ਨੰਬਰ ਦੇ। ਅਸੀਂ ਜਿਹੜਾ ਇਹਨਾਂ ਦਾ ਦੂਜਾ ਬੰਦਾ ਸੀ ਨਾ, ਉਹਨੇ ਵੀ ਦਾਰੂ ਪੀਤੀ, ਅਸੀਂ ਉਹਨੂੰ ਇਹ ਨਹੀਂ ਕਿਹਾ ਵੀ ਤੂੰ ਉੱਤਰ, ਅਸੀਂ ਉਹਨੂੰ ਵੀ ਵਿੱਚ ਬਿਠਾ ਤਾ ਸੀ। ਇੰਨੇ ਔਖੇ ਹੋ ਕੇ ਮਤਲਬ ਲੱਤ ਲਾਈ, ਬਹੁਤ ਗਾਂਹ ਤੱਕ ਇੱਦਾਂ ਹੀ ਆਏ, ਉਹਨੂੰ ਵਿੱਚ ਹੀ ਬੈਠਾ ਹੋਇਆ ਸੀ। ਤੇ ਉਹ ਵਿੱਚ ਇੱਦਾਂ ਬੈਠਾ ਜਿੱਦਾਂ ਉਹਦੇ ਬੁੜੇ ਦਾ ਰਾਜ ਹੁੰਦਾ, ਉਹਨੂੰ ਖਿੱਝ ਚੜ੍ਹਦੀ ਪਈ ਇਹਨਾਂ ਬੰਦਿਆਂ 'ਤੇ ਇਹੋ ਜਿਹਾ ਤੇ ਹੈ ਸਾਡੇ ਲਾਗੇ ਦੀ ਆ, ਮੈਨੂੰ ਕੋਈ ਪਰਵਾਹ ਨਹੀਂ ਵੀ ਮੈਂ ਗਾਲਾਂ ਕੱਢਣ ਦਿਆਂ, ਮੇਰਾ ਬਲੌਗ ਦੇਖ ਲੈਣ ਭਾਵੇਂ ਕੁਛ ਵੀ ਆ, ਵੀ ਇਹੋ ਜਿਹੇ ਬੰਦੇ ਆ ਵੀ ਤੁਸੀਂ ਸ਼ਰਮ ਕਰੋ। ਵੀ ਇੱਕ ਤੁਹਾਨੂੰ ਲੈ ਗਿਆ ਸੀ, ਫਿਰ ਉਹਨੂੰ ਲਾਇਆ, ਮਤਲਬ ਵੀ ਕਹਿ ਦਈਏ ਵੀ ਰਸ਼ ਸੀਗਾ, ਵੀ ਅਸੀਂ ਉਹਨੂੰ ਕਿਹਾ ਵੀ ਉੱਤਰ, ਤੂੰ ਧੱਕਾ ਧੁੱਕਾ ਲਾ ਲਾ ਹੁਣ। ਉਹਨੇ ਉਹ ਧੱਕਾ ਤਾਂ ਕੀ ਲਾਉਣਾ ਸੀ, ਤੁਰ ਕੇ ਆਰਾਮ ਨਾਲ ਮਜ਼ੇ ਨਾਲ ਆਉਂਦੇ ਆ। ਤੇ ਜਦੋਂ ਉਹਨੂੰ ਮੈਂ ਮਾੜਾ ਜਿਹਾ ਡਰਾਇਆ ਵੀ ਮੈਂ ਕਿਹਾ ਵੀ ਮੈਂ ਕੰਪਲੇਂਟ ਦੇਣੀ ਹੈ ਤੁਹਾਡੀ, ਤੁਸੀਂ ਦਾਰੂ ਪੀਤੀ ਆ। ਮੂਹਰੇ ਕਹਿਣ ਲੱਗਾ ਵੀ ਭਾਜੀ ਮੈਂ ਤਾਂ ਸਵਾਰੀ ਆ, ਵੀ ਮੈਂ ਆਪਣੇ ਪੈਸਿਆਂ ਦੀ ਪੀਤੀ ਕਹਿੰਦਾ ਮੈਂ। ਤੇ ਉਹ ਬੰਦੇ ਨੂੰ ਆਪਾਂ ਉੱਥੇ ਲਾ ਤਾ ਵੀ ਚਲੋ ਡਰ ਗਿਆ, ਮੂਹਰੇ ਉੱਦਾਂ ਕਹਿਣ ਲੱਗ ਪਿਆ ਵੀ ਮੈਂ ਤਾਂ ਸਵਾਰੀ ਆ ਜੀ, ਮੈਂ ਆਪਣੀ ਪੀਤੀ। ਤੇ ਉਹਦੇ ਨਾਲ ਦਾ ਕਹਿੰਦਾ ਯਾਰ ਬੱਸ ਕਰ ਵੀ ਤੂੰ, ਕਹਿੰਦਾ ਵੀ ਅਗਲੇ ਤੇਰਾ ਇੰਨਾ ਕਰਨ ਦੇ ਆ ਵੀ ਤੂੰ ਮੂਹਰੇ ਕਹੀ ਜਾਂਦਾ ਮੈਂ ਸਵਾਰੀ ਆ। ਚਲੋ ਸਾਨੂੰ ਕੀ ਲੈਣਾ ਦੇਣਾ, ਅਸੀਂ ਕਿਹਾ ਚਲੋ ਇਹਨਾਂ ਨੂੰ ਛੱਡ ਦਿੰਦੇ ਆ, ਗੱਲ ਇੱਥੇ ਮੁੱਕਦੀ ਆ। ਬਾਅਦ 'ਚੋਂ ਜੀ ਉੱਥੇ ਸਾਡੇ ਮੋੜ 'ਤੇ ਆਏ ਭੋਗਪੁਰ ਦੇ, ਅਸੀਂ ਉਹਨਾਂ ਨੂੰ ਕਿਹਾ ਵੀ ਆਪਣੇ ਘਰ ਦਾ ਨੰਬਰ ਨੂੰਬਰ ਦਿਓ ਕੁਛ ਵੀ, ਤੇਰੇ ਘਰੇ ਅਸੀਂ ਫੋਨ ਲਾ ਦਈਏ ਵੀ ਦੱਸ ਦਈਏ ਉਹਨਾਂ ਨੂੰ ਹੈ ਨਾ, ਵੀ ਚਲੋ ਵੀ ਆ ਜਾਣਗੇ ਲੈਣ। ਤੇ ਉਹ ਬੰਦਾ ਕਹਿੰਦਾ ਭਾਈ ਫੋਨ ਬੰਦੇ ਤੋਂ ਆ ਜਿਹੜਾ ਤੁਰ ਕੇ ਆਉਂਦਾ। ਮੈਂ ਕਿਹਾ ਚਲੋ ਠੀਕ ਆ, ਮੈਂ ਕਿਹਾ ਚੱਲ ਇੱਦਾਂ ਕਰ, ਤੂੰ ਆਪਦਾ ਘਰ ਦਾ ਨੰਬਰ ਦੇ, ਮੈਂ ਲਾ ਦਿੰਦਾ, ਆਹ ਲੈ ਮੇਰਾ ਫੋਨ ਲੈ ਲਾ, ਨੰਬਰ ਇੱਥੇ ਲਿਖ ਦੇ। ਤੇ ਮੂਹਰੇ ਉਹ ਕਹਿੰਦਾ ਵੀ ਨੰਬਰ ਮੈਨੂੰ ਯਾਦ ਨਹੀਂ। ਤੇ ਆਟੋ ਦੇ ਪਿੱਛੇ ਚਲ ਗਿਆ। ਆਟੋ ਦੇ ਪਿੱਛੇ ਜਾ ਕੇ ਕਹਿਣ ਲੱਗਾ ਵੀ, ਕਹਿੰਦਾ ਆਪਣਾ ਫੋਨ ਸੱਚ, ਹਾਂ, ਆਟੋ ਦੇ ਪਿੱਛੇ ਜਾ ਕੇ ਫੋਨ ਚੱਕ ਕੇ ਫੋਨ ਲੁਕੋਵੇ। ਮੈਂ ਕਿਹਾ ਇਹ ਕੀ ਲੁਕਾਉਂਦੇ ਆ ਨਾ, ਵੀ ਪਤਾ ਨਹੀਂ ਕੀ ਲੁਕਾਉਂਦੇ ਆ। ਮੈਂ ਕਿਹਾ ਕੋਈ ਦਾਰੂ ਦੂਰੂ ਲੁਕਾਉਂਦੇ ਆ ਨਾ, ਕਦੀ ਇੱਧਰ ਪਾਵੇ, ਕਦੀ ਇੱਧਰ ਪਾਵੇ, ਇੱਧਰ। ਮੈਂ ਜਦੋਂ ਦੇਖਿਆ ਤਾਂ ਫੋਨ, ਮੈਨੂੰ ਬੜੀ ਖਿੱਝ ਚੜ੍ਹੀ ਹੈ ਨਾ। ਮੈਂ ਕਿਹਾ ਉਹ ਇੱਧਰ ਆ, ਮੈਂ ਕਿਹਾ ਆ ਗਈ ਹੈ ਤੇਰੇ ਤੋਂ, ਮੈਂ ਕਿਹਾ ਫੋਨ ਤਾਂ ਤੇਰੇ ਕੋਲ ਆ। ਭਾਜੀ ਯਾਰ ਡੈਡ ਆ ਇਹ। ਮੈਂ ਕਿਹਾ ਫੁੱਦੂ ਬਣਾਉਂਦੇ ਆ ਮੈਨੂੰ। ਮੈਂ ਕਿਹਾ ਜੇ ਤੇਰਾ ਫੋਨ ਚੱਲਦਾ ਹੋਇਆ ਫਿਰ? ਨਹੀਂ ਨਹੀਂ ਭਾਜੀ, ਮੈਂ ਨਹੀਂ ਲਾਉਣਾ ਸੀ ਘਰੇ ਫੋਨ ਯਾਰ, ਅਸੀਂ ਆਟੋ ਕਰ ਲੈਣੀ ਸਹੀ ਹੈ ਜੀ, ਚੱਲ ਜਾਣਾ। ਮੇਰਾ ਸੱਚੀ ਸਹੁੰ ਰੱਬ ਦੀ, ਮੈਨੂੰ ਗੁੱਸਾ, ਗੱਲ ਕਰਦੇ ਵੀ ਗੁੱਸਾ ਆਉਂਦਾ ਵੀ ਛਿੱਤਰ ਮਾਰਨ ਨੂੰ ਦਿਲ ਕਰਦਾ ਸੀ, ਸਹੁੰ ਰੱਬ ਦੀ। ਮੈਂ ਨਾਲ ਦੇ ਨੂੰ ਕਿਹਾ, ਮੈਂ ਕਿਹਾ ਹੈਪੀ ਚੱਲ, ਹੈ ਨਹੀਂ ਭਲਾਈ ਦਾ ਜ਼ਮਾਨਾ, ਦਫ਼ਾ ਕਰ, ਜੋ ਕਰਦੇ ਕਰਨ ਦੇ। ਮੈਂ ਨਿਆਣਿਆਂ ਨੂੰ ਕਿਹਾ, ਮੈਂ ਕਿਹਾ ਪੁੱਤ ਚੱਲੇ ਆਂ ਅਸੀਂ, ਇਹ ਹੈ ਨਹੀਂ ਤੁਹਾਡੇ ਬੰਦੇ ਕੰਮ ਦੇ। ਇਹੋ ਜਿਹੀ ਦੁਨੀਆ ਯਾਰ, ਭਲਾ ਨਹੀਂ ਕਰਨਾ ਚਾਹੀਦਾ।
ਬਾਕੀ ਤੁਸੀਂ ਕਮੈਂਟਾਂ 'ਚ ਦੱਸੋ ਵੀ ਅਸੀਂ ਮਤਲਬ ਜੋ ਵੀ ਚਲੋ ਮਾੜਾ ਮੋਟਾ ਹੈਲਪ ਕਰ ਦਿੱਤੀ, ਪਰ ਤੁਹਾਨੂੰ ਕਰਨੀ ਚਾਹੀਦੀ ਸੀ ਜਾਂ ਨਹੀਂ ਕਰਨੀ ਚਾਹੀਦੀ ਸੀ, ਇਨਸਾਨੀਅਤ ਦੇ ਨਾਤੇ ਅਸੀਂ ਕੀਤੀ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਬਲੌਗ ਵਧੀਆ ਲੱਗਾ ਤੇ ਕਮੈਂਟ ਕਰਿਓ ਤੇ ਇੱਦਾਂ ਹੀ ਪਿਆਰ ਦਿੰਦੇ ਰਹੋ, ਨਵੇਂ ਨਵੇਂ ਬਲੌਗ ਆਉਣਗੇ। Love you all, thank you, ਤੁਹਾਡਾ ਬਹੁਤ ਬਹੁਤ ਧੰਨਵਾਦ, ਬਾਏ ਬਾਏ।